ਸਾਡੇ ਪਿਓ ਨੇ ਸਾਨੂੰ ਦਸੀ ਦੇਣੀ, ਅਸੀਂ ਆਣਾ, ਲੇਵੀ ਦੀ ਬਾਲਟੀ ਫੜਨੀ ਤੇ ਡੈਡੀ ਦੇ ਨਾਲ ਨਾਲ ਤੁਰਨਾ, ਫਿਰ ਉਹਨੇ ਗਾਲਾਂ ਕੱਢਣੀਆਂ। ਸਾਨੂੰ ਸ਼ੌਂਕ ਹੁੰਦਾ ਸੀ ਪਤੰਗ ਉਡਾਉਣ ਦਾ। 2-2 ਵੱਜ ਜਾਂਦੇ ਸੀ, 3-3 ਵੱਜ ਜਾਂਦੇ ਸੀ। ਸਮਾਂ ਉਹ ਸੀ, ਲੋਕੀ ਖੜ੍ਹੇ ਹੁੰਦੇ ਸੀ ਵੀ ਸਾਨੂੰ ਮੇਰੀ ਲਾਓ, ਕਹਿੰਦਾ ਮੇਰੀ ਲਾਓ, ਕਹਿੰਦਾ ਮੇਰੀ ਲਾਓ। ਚੈਨਾ ਦੇ ਮਗਰ ਮਾਂ ਪਿਓ ਨੇ ਬੱਚੇ ਨੂੰ ਲਾ ਦਿੱਤਾ। ਉਹ ਬੱਚੇ ਕਹਿੰਦੇ ਵੀ ਸਸਤੀ ਡੋਰ ਆ, ਉਹਦੇ ਨਾਲ ਦੇਖੋ ਜਾਨਵਰ ਨੁਕਸਾਨ ਕਿੰਨਾ ਉਹ। ਅਸੀਂ ਤਾਂ ਆਪ ਕਹਿੰਦੇ ਇੱਥੇ ਬੈਨ ਲੱਗੇ, ਇਹ ਡੋਰ ਜਾਨੀ ਨੁਕਸਾਨ ਆ, ਬੱਚਿਆਂ ਦਾ ਨੁਕਸਾਨ ਹੋ ਰਿਹਾ, ਬਜ਼ੁਰਗਾਂ ਦਾ ਨੁਕਸਾਨ ਹੋ ਰਿਹਾ। ਜਿਹੜੀ ਉਹ ਪੁਰਾਣੇ ਵਾਲੀ ਡੋਰ ਆਪਣੀ ਫੇਰ ਆ ਗਈ, ਚਾਈਨਾ ਖਤਮ ਹੋ ਗਈ, ਸਾਡੀ ਫੇਰ ਪੁਰਾਣੀ ਡੋਰ ਆ ਗਈ ਨਾ। ਸਾਨੂੰ ਲੋਕੀ ਗਾਹਕ ਕਹਿੰਦੇ ਆ ਵੀ ਭਾਈ ਅਸੀਂ ਇਹੀ ਡੋਰ ਲਾ ਕੇ।
ਪਹਿਲਾਂ ਧਾਗਾ ਲਗਾਇਆ ਜਾਂਦਾ, ਤਾਨਿਆ ਜਾਂਦਾ, ਉਸ ਤੋਂ ਬਾਅਦ ਲੇਵੀ ਲਾਈ ਜਾਂਦੀ ਹੈ। ਲੇਵੀ ਤੋਂ ਬਾਅਦ ਉਹਨੂੰ ਸੁਕਾਇਆ ਜਾਂਦਾ ਹੈ, ਫਿਰ ਮਾਂਝਾ ਲਾਇਆ ਜਾਂਦਾ ਆ, ਫਿਰ ਲਪਟਾਈ ਹੁੰਦੀ ਹੈ। ਅਸੀਂ ਜਿਹੜੇ ਹੈਗੇ ਹਾਂ, ਅਸੀਂ ਮਿਹਨਤ ਕਰਦੇ ਹਾਂ, ਵਧੀਆ ਚੀਜ਼ ਲਾ ਕੇ ਦਿੰਦੇ ਗਾਹਕ ਨੂੰ, ਗਾਹਕ ਖੁਸ਼ ਹੈ। ਹੁਣ ਜਿਹੜਾ ਅੱਜ ਤੋਂ 15-16 ਸਾਲ ਪਹਿਲਾਂ ਕੰਮ ਸੀ, ਉਹ ਦੁਬਾਰਾ ਫੇਰ ਜਾਣੀ ਸ਼ੁਰੂ ਹੋ ਗਿਆ। ਸਾਨੂੰ ਬੜੀ ਖੁਸ਼ੀ ਹੈਗੀ ਆ।
ਜਿਹੜੇ ਪੁਰਾਣੇ ਖੁੰਡ ਸੀ, ਜਿਹੜੇ ਕੰਮ ਪਤੰਗਬਾਜ਼ੀ ਛੱਡ ਚੁੱਕੇ ਸੀਗੇ ਚਾਈਨਾ ਕਰਕੇ, ਉਹ ਵੀ ਸ਼ੁਰੂ ਹੋ ਗਏ ਆ ਹੁਣ। ਉਹ ਕਹਿੰਦੇ ਸਾਨੂੰ ਮਜ਼ਾ ਨਹੀਂ ਸੀ ਆਉਂਦਾ ਚਾਈਨਾ ਕਰਕੇ, ਅਸੀਂ ਛੱਡ ਚੁੱਕੇ ਸੀ ਪਤੰਗਬਾਜ਼ੀ। ਹੁਣ ਉਹ ਵਿਚਾਰੇ ਆ ਕੇ ਹੁਣ ਲਵਾ ਰਹੇ ਪਏ ਆ ਡੋਰ।
ਹੁਣ ਜਦੋਂ ਇਹ ਚਾਈਨਾ ਡੋਰ ਚੱਲੀ ਆ, ਉਦੋਂ ਐ ਤੋੜ ਕੇ ਦੇਖਦੇ ਡੋਰ ਉਹ ਵੀ ਮਜ਼ਬੂਤ ਆ ਕਿ ਨਹੀਂ ਮਜ਼ਬੂਤ। ਆਖਰ ਦੇਖੋ, ਜੇ ਨਹੀਂ ਟੁੱਟੂਗੀ ਡੋਰ ਤੇ ਨੁਕਸਾਨ ਤਾਂ ਉਹਨੇ ਕਰਨਾ ਹੀ ਕਰਨਾ। ਹੁਣ ਇਹ ਧਾਗੇ ਵਾਲੀ ਡੋਰ ਆਪਾਂ ਫੜਦੇ ਆ, ਤੋੜ ਦਿੰਦੇ ਆ, ਉਹ ਕੱਚੀ ਆ ਡੋਰ ਅਗਲੇ ਕਹਿੰਦੇ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕਤਿਆਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਹੜੀ ਦੇ ਤਿਉਹਾਰ ਨੂੰ ਸਿਰਫ 2 ਦਿਨ ਬਾਕੀ ਬਚੇ ਨੇ ਤੇ ਪਤੰਗਬਾਜ਼ੀ ਦੇ ਸ਼ੌਕੀਨ ਜਿਹੜੇ ਨੇ ਉਹਨਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਇਸ ਤਿਉਹਾਰ ਨੂੰ ਲੈ ਕੇ। ਤੇ ਪੁਰਾਣੇ ਟਾਈਮ ਦੇ ਉੱਤੇ ਧਾਗੇ ਦੀ ਡੋਰ ਚੱਲਦੀ ਸੀ, ਪਰ ਕਿਤੇ ਨਾ ਕਿਤੇ ਪਲਾਸਟਿਕ ਦੀ ਡੋਰ ਨੇ ਜਿਹੜਾ ਹੈ ਉਸ ਧਾਗੇ ਦੀ ਡੋਰ ਨੂੰ ਭੁਲਾ ਹੀ ਦਿੱਤਾ ਸੀ। ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਉਹ ਇਸ ਧਾਗੇ ਦੀ ਡੋਰ ਬਾਰੇ ਜਾਣਕਾਰੀ ਉਹਨਾਂ ਨੂੰ ਨਹੀਂ ਹੈ। ਤੇ ਤੁਹਾਨੂੰ ਹੁਣ ਅੱਜ ਦਿਖਾਣ ਜਾ ਰਹੇ ਹਾਂ, ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਦਰੇਸੀ ਗਰਾਊਂਡ ਦੇ ਵਿੱਚ, ਜਿੱਥੇ ਧਾਗੇ ਦੀ ਡੋਰ ਸੂਤੀ ਜਾ ਰਹੀ ਹੈ ਤੇ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਜਾਣਦੇ ਹਾਂ ਕਿ ਕਿਵੇਂ ਇਹ ਡੋਰ ਬਣਾਈ ਜਾ ਰਹੀ ਹੈ ਤੇ ਕਿੰਨੇ ਕਿੰਨੇ ਤਾਰੀ ਹੈ ਤੇ ਇਸ ਨੂੰ ਬਣਾਉਣ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ। ਆਓ ਗੱਲਬਾਤ ਕਰਦੇ ਹਾਂ। ਤੇ ਇੱਥੇ ਕਾਰੀਗਰ ਵੀ ਮੌਜੂਦ ਨੇ ਜਿਹੜੇ ਧਾਗੇ ਦੀ ਡੋਰ ਨੂੰ ਸੂਤਣ ਦੇ ਲਈ ਕੁਝ ਸਮਾਨ ਰੱਖ ਕੇ ਬੈਠੇ ਨੇ। ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹ ਸਮਾਨ ਕੀ ਹੈ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਆ ਜੀ।
ਸਰ, ਧਾਗੇ ਦੀ ਡੋਰ ਸੂਤੀ ਜਾ ਰਹੀ ਹੈ, ਪਰ ਅੱਜ ਕੱਲ੍ਹ ਦੇ ਜਿਹੜੇ ਛੋਟੇ ਬੱਚੇ ਨੇ ਉਹ ਪਲਾਸਟਿਕ ਦੀ ਡੋਰ ਦੇ ਨਾਲ ਉਹਨਾਂ ਨੂੰ ਇਸ ਡੋਰ ਦੇ ਇਤਿਹਾਸ ਬਾਰੇ ਕੁਝ ਨਹੀਂ ਪਤਾ, ਉਹ ਜਾਣਦੇ ਨਹੀਂ ਨੇ। ਤੇ ਇਹ ਡੋਰ ਕਿਵੇਂ ਸੂਤੀ ਜਾ ਰਹੀ ਹੈ, ਦੱਸੋ।
ਇਹਦੇ 'ਚ ਅਲਾਰੋੜ ਲੇਵੀ ਪਿਓਚ ਵਾਲੀ ਲੱਗਦੀ ਪਹਿਲਾਂ, ਫਿਰ ਪੇੜੀ ਵਾਲੀ ਬਣਾਉਂਦੇ ਆਪਾਂ ਲੇਵੀ। ਫਿਰ ਉਹਨੂੰ ਪਹਿਲਾਂ ਕੱਚੇ ਧਾਗੇ ਨੂੰ ਤਾਨੀ ਦਾ, ਫਿਰ ਉਹਨੂੰ ਲੇਵੀ ਲਾਈ ਦੀ, ਫਿਰ ਉਹਨੂੰ ਖਿੱਚ ਲਾਈ ਦੀ ਆ, ਫਿਰ ਲੇਵੀ ਲਾ ਕੇ ਸੁਕਾ ਕੇ ਫਿਰ ਧਾਗਾ ਲੱਗਦਾ, ਡੋਰ ਲੱਗਦੀ, ਮਾਂਝਾ ਮਾਂਝਾ ਲੇਵੀ ਅਲਾਰੋੜ ਅਰਾਰੋਟ ਆ ਪਿਆ ਜੀ।
ਲੇਵੀ ਹੈ ਕੀ ਹੈ ਜੀ? ਦਿਖਾਈਓ, ਲੇਵੀ ਕੀ ਹੈ?
ਅਰਾਰੋਟ।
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 ਜੀ ਜੀ।
ਆ ਵੀ ਅਰਾਰੋਟ।
ਇਹਦੇ ਨਾਲ ਕੀ ਹੁੰਦਾ ਕੀ ਹੈ?
ਇਹਦੇ ਨਾਲ ਜੀ ਡੋਰ ਪਹਿਲਾਂ ਥੱਲੇ ਲੇਵੀ ਪੋਚ ਵਾਲੀ ਲੱਗਦੀ, ਫਿਰ ਪੇੜੀ ਵਾਲੀ ਲੱਗਦੀ। ਪੇੜੀ ਵਾਲੀ ਡੋਰ ਨਾਲ ਪੱਕੀ ਹੁੰਦੀ ਜੀ। ਇਹ ਕੈਂਚ ਲੱਗਦਾ, ਕੈਂਚ ਹੁੰਦਾ, ਆਹ ਕੈਂਚ ਹੁੰਦਾ, ਅੰਮ੍ਰਿਤਸਰੋਂ ਕੈਂਚ ਆਉਂਦਾ ਸਾਡਾ, ਇਹ ਕੈਂਚ ਹੁੰਦਾ।
ਇਹ ਕੱਚ ਹੈ?
ਹਾਂਜੀ, ਘੰਟੇ ਦੀ ਬੋਤਲ ਦਾ ਕੈਂਚ ਹੁੰਦਾ ਜੀ ਇਹ। ਵਧੀਆ।
ਸਭ ਤੋਂ ਪਹਿਲਾਂ ਜਦੋਂ ਡੋਰ ਨੂੰ ਬਣਾਉਣ ਦਾ ਕੰਮ ਜਦੋਂ ਸ਼ੁਰੂਆਤ ਕੀਤੀ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਧਾਗਾ ਲਗਾਇਆ ਜਾਂਦਾ ਹੈ।
ਪਹਿਲਾਂ ਸਭ ਤੋਂ ਪਹਿਲਾਂ ਤਾਨਣਾ ਪੈਂਦਾ, ਡੋਰ ਤਾਨੀ ਜਾਂਦੀ ਹੈ। ਹਾਂ, ਡੋਰ ਤਾਨੇ ਦੇ ਕਿੱਲਿਆਂ ਤੇ, ਕਿੱਲਿਆਂ ਤੇ ਡੋਰ ਤਾਨਣੀ ਆ, ਫਿਰ ਉਹਨੂੰ ਨੁਆਰ ਪਰੋਈ ਜਾਂਦੀ ਇੱਕ ਇੱਕ ਤਾਣਾ, ਉਹਨੂੰ ਪਰੋ ਕੇ ਫਿਰ ਲੇਵੀ ਲਾਈ ਜਾਂਦੀ ਆ, ਫਿਰ ਲੇਵੀ ਲਾ ਕੇ ਨੁਆਰਾਂ ਮਾਰੀ ਜਾਂਦੀਆਂ, ਫਿਰ ਨੁਆਰਾਂ ਮਾਰ ਕੇ ਦੇਖਣਾ ਵੀ ਡੋਰ ਸੁੱਕਦੀ ਆ, ਸੁੱਕ ਕੇ ਫਿਰ ਡੋਰ ਖਿੱਚ ਲਾਈ ਜਾਂਦੀ, ਖੋਲ ਕੇ ਡੋਰ ਖਿੱਚ ਲਾਈ ਦੀ, ਖਿੱਚ ਲਾ ਕੇ ਫਿਰ ਉਹਨੂੰ ਦੱਸੀਦਾ ਵੀ ਮਾਂਝਾ ਲਾਣਾ, ਫਿਰ ਮਾਂਝਾ ਲੱਗਦਾ, ਫਿਰ ਮਾਂਝਾ ਲਾ ਕੇ 2 ਕੁ ਮਿੰਟ ਬਾਅਦ ਫਿਰ ਲਪੇਟਣਾ ਲਾਉਂਦਾ, ਇੱਕ ਇੱਕ ਤਾਣਾ ਲਪੇਟਣਾ ਹੁੰਦਾ ਉਹਨੇ। ਇਹ ਡੋਰ ਪ੍ਰਾਚੀਨ ਪੁਰਾਣੇ ਟਾਈਮ ਦੀ ਡੋਰ ਇਹੀ ਚੱਲਦੀ ਸੀ। ਪਹਿਲਾਂ ਕਿਸੇ ਟਾਈਮ ਹੁੰਦਾ ਸੀ ਸਾਨੂੰ ਰਾਤਾਂ ਲੱਗ ਜਾਂਦੀ, ਦੋ ਦੋ ਟਾਈਮ, ਦੋ ਦੋ ਵੱਜ ਜਾਂਦੇ ਸੀ, ਤਿੰਨ ਤਿੰਨ ਵੱਜ ਜਾਂਦੇ ਸੀ। ਸਮਾਂ ਉਹ ਸੀ, ਲੋਕੀ ਖੜੇ ਹੁੰਦੇ ਸੀ ਵੀ ਸਾਨੂੰ ਮੇਰੀ ਲਾਓ, ਕਹਿੰਦਾ ਮੇਰੀ ਲਾਓ, ਕਹਿੰਦਾ ਮੇਰੀ ਲਾ। ਹਾਂਜੀ, ਉਹ ਕਹਿੰਦਾ ਮੇਰੀ ਲਾ, ਮੇਰੀ ਲਾ। ਅਸੀਂ ਉਹਨੂੰ ਕਹਿੰਦੇ ਹੁੰਦੇ ਸੀ ਭਾਈ ਆਹ ਡੋਰ ਬਾਈ ਧਾਗੇ ਵਾਲੀ, ਸਾਨੂੰ ਟਾਈਮ ਨਹੀਂ ਹੁੰਦਾ ਸੀ। ਹੁਣ ਜਦੋਂ ਦਾ ਪ੍ਰਾਚੀਨ 2008 'ਚ ਇਹ ਚੱਲ ਪਈ ਚਾਈਨਾ, ਚਾਈਨਾ ਕਰਕੇ ਲੋਕਾਂ ਨੇ ਚਾਈਨਾ ਦੇ ਮਗਰ ਮਾਂ ਪਿਓ ਨੇ ਬੱਚੇ ਨੂੰ ਲਾਤਾ। ਉਹ ਬੱਚੇ ਕਹਿੰਦੇ ਵੀ ਸਸਤੀ ਡੋਰ ਆ, ਉਹਦੇ ਨਾਲ ਦੇਖੋ ਜਾਨਵਰ ਨੁਕਸਾਨ ਕਿੰਨਾ। ਉਹ ਦਿਨ ਤਿਉਹਾਰ ਦਾ ਟਾਈਮ ਹੁੰਦਾ, ਕਿਤੇ ਬੱਚੇ ਦੇ ਸੱਟ ਲੱਗ ਗਈ, ਕਿਤੇ ਸਕੂਟਰ ਵਾਲਾ ਲੰਘਦਾ ਉਹਦੇ ਸੱਟ ਲੱਗ ਜਾਂਦੀ ਆ, ਟਾਂਕਾ ਲੱਗ ਜਾਂਦਾ, ਕੋਈ ਹੋਰ ਉਨੀ ਨਿੱਕੀ ਹੋ ਜਾਂਦੀ। ਇਹ ਪ੍ਰਸ਼ਾਸਨ ਨੂੰ ਚਾਹੀਦਾ ਆਪਾਂ ਨੂੰ ਇਹ ਡੋਰ ਬੰਦ। ਫਿਰ ਪੁਰਾਣਾ ਟਾਈਮ ਆ ਰਿਹਾ ਹੁਣ, ਲੋਕੀ ਫੇਰ ਲੋਕੀ ਧਾਗਾ ਲਵਾ ਰਹੇ ਆ। ਇਹਦੇ ਨਾਲ ਕੋਈ ਨੁਕਸਾਨ ਨਹੀਂ, ਕੋਈ ਜਾਨੀ ਨੁਕਸਾਨ ਨਹੀਂ, ਹਰ ਚੀਜ਼ ਦੀ ਸਹੂਲਤ ਆ ਇਹਦੀ। ਕਿਉਂ ਪੁਰਾਣੇ ਟਾਈਮ ਦਾ ਸ਼ੁਰੂ ਤੋਂ ਹੀ ਚੱਲੀ ਆ ਰਹੀ, ਸਦੀਆਂ ਤੋਂ ਚੱਲੀ ਆ ਰਿਹਾ ਧਾਗਾ। ਇਹਦੇ ਨਾਲ ਨੁਕਸਾਨ ਨਹੀਂ ਧਾਗਾ, ਇਹ ਤਾਂ ਥੱਲੇ ਗਿਰ ਜਾਂਦਾ ਵਾ। ਉਹ ਪਲਾਸਟਿਕ ਡੋਰ ਇਕੱਠੀ ਹੁੰਦੀ ਹੈ, ਕਿਸੇ ਦੇ ਪੈਰਾਂ 'ਚ ਫਸਦੀ, ਬਜ਼ੁਰਗਾਂ ਦੇ ਬੁਰਾ ਹਾਲ ਹੁੰਦਾ। ਜਿਹੜੀ ਇਹ ਡੋਰ ਆ, ਇਹਨਾਂ ਦੇਖੋ ਸਾਰੇ ਬਲੇਮ ਆ, ਅੰਮ੍ਰਿਤਸਰ, ਪੰਜਾਬ, ਅੰਮ੍ਰਿਤਸਰ ਤੇ ਲੁਧਿਆਣੇ 'ਚ ਮਸ਼ਹੂਰ ਆ ਲੋਹੜੀ। ਲੋਕੀ ਰਾਤ ਨੂੰ ਡੋਰ ਸਾਂਦੇ। ਪੁਰਾਣਾ ਪੁਰਾਣਾ ਇਤਿਹਾਸ ਆ ਡੋਰ ਦਾ, ਬਹੁਤ ਪੁਰਾਣਾ। ਅਸੀਂ ਜਦੋਂ ਆਉਂਦੇ ਸੀ, 80 ਚ ਲਾਉਂਦੇ ਸੀ, ਸਾਨੂੰ ਦਸੀ ਮਿਲਦੀ ਸੀ ਖਰਚਣ ਵਾਸਤੇ। ਅਸੀਂ ਸਾਡੇ ਪਿਓ ਨੇ ਸਾਨੂੰ ਦਸੀ ਦੇਣੀ, ਅਸੀਂ ਆਉਣਾ, ਲੇਵੀ ਦੀ ਬਾਲਟੀ ਫੜਨੀ ਤੇ ਡੈਡੀ ਦੇ ਨਾਲ ਨਾਲ ਤੁਰਨਾ, ਫਿਰ ਉਹਨੇ ਗਾਲਾਂ ਕੱਢਣੀਆਂ। ਸਾਨੂੰ ਸ਼ੌਂਕ ਹੁੰਦਾ ਸੀ ਪਤੰਗ ਉਡਾਉਣ ਦਾ, ਦਸੀ ਲੈਣੀ, ਦਸੀ ਲੈ ਕੇ ਚੱਲ ਜਾਣਾ, ਪਤੰਗ ਉਡਾਉਣਾ। ਉਹਨੇ ਕਹਿਣਾ ਕੰਮ ਕਰ ਲੈ, ਰੋਟੀ ਘਰੋਂ ਲੈ ਕੇ ਆਉਣੀ। ਪੁਰਾਣੀ ਗੱਲਾਂ, 10-10, 12-12 ਸਾਲ ਦੇ ਸੀ ਉਸ ਟਾਈਮ। ਉਸ ਟਾਈਮ ਸਾਨੂੰ ਨੌਲੇਜ ਹੋ ਗਈ, ਹੌਲੀ ਹੌਲੀ ਕਰਨ ਲੱਗ ਗਏ। ਕਰੀ ਤਾਂ ਫਿਰ ਕੰਮ ਮਾੜਾ ਮੋਟਾ ਕਰੀ ਤਾਂ। ਹੁਣ ਇਹ ਧਾਗੇ ਵਾਲੀ ਡੋਰ ਫੇਰ ਮਹਾਰਾਜ ਮਾਲਕ ਵੱਲੋਂ ਫੇਰ ਆ ਰਹੀ ਹੈ, ਪ੍ਰਦਰਸ਼ਨ ਨੇ ਫੇਰ ਕਿਹਾ ਫੇਰ ਦੁਬਾਰਾ। ਇੱਥੇ ਤਾਂ ਆਪ ਕਹਿੰਦੇ ਇੱਥੇ ਬੈਨ ਲੱਗੇ। ਇਹ ਡੋਰ ਜਾਨੀ ਨੁਕਸਾਨ ਆ, ਬੱਚਿਆਂ ਦਾ ਨੁਕਸਾਨ ਹੋ ਰਿਹਾ, ਬਜ਼ੁਰਗਾਂ ਦਾ ਨੁਕਸਾਨ ਹੋ ਰਿਹਾ। ਮਾਂ ਪਿਓ ਬੱਚੇ ਨੂੰ ਲੈ ਦਿੰਦੇ, ਫਿਰ ਬੱਚੇ ਨੁਕਸਾਨ ਕਰਦੇ। ਅਸੀਂ ਕਹਿੰਦੇ ਇਹ ਡੋਰ ਬੰਦ ਹੋਣੀ ਚਾਹੀਦੀ ਤਕਰੀਬਨ।
ਜਿਵੇਂ ਹੁਣ ਪਲਾਸਟਿਕ ਦੀ ਡੋਰ ਦੇ ਉੱਤੇ ਬੈਨ ਲੱਗ ਗਿਆ, ਸਖਤੀ ਕਾਫੀ ਜ਼ਿਆਦਾ ਹੋ ਚੁੱਕੀ ਹੈ ਤੇ ਧਾਗੇ ਦੀ ਡੋਰ ਹੁਣ ਤੁਸੀਂ ਬਣਾ ਰਹੇ ਹੋ, ਤੇ ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਨੇ, ਕੀ ਉਹ ਇੱਥੇ ਆ ਕੇ ਤੁਹਾਡੇ ਕੋਲ ਖਰੀਦ ਕਰ ਰਹੇ ਨੇ?
ਹਾਂਜੀ, ਕਰਦੇ ਜੀ, ਬਹੁਤ ਫਰਕ ਪਈ ਜਾਂਦਾ, ਬਹੁਤ ਪਹਿਲਾਂ ਸੀ ਜਵਾਨੀ, ਉਹਨੂੰ ਤੇਲੀ ਹੋ ਗਿਆ, ਹੌਲੀ ਹੌਲੀ ਹੋਰ ਫਰਕ ਪੈ ਰਿਹਾ ਜੀ। ਸਾਨੂੰ ਮਜ਼ਦੂਰਾਂ ਦਾ ਲੋਕੀ ਲਵਾ ਰਹੇ ਅਗਲੇ ਪੁਰਾਣਾ, ਅਗਲੇ ਜਿਹੜੇ ਸਾਡੇ ਕੋਲ ਡੋਰ ਲਵਾਉਂਦੇ ਸੀ ਨਾ, ਉਹੀ ਕਹਿੰਦੇ ਸਾਨੂੰ ਪਤਾ ਵਧੀਆ ਪੁਰਾਣਾ ਟਾਈਮ ਆ ਰਿਹਾ, ਅਸੀਂ ਯਾਦ ਕਰਦੇ ਹਾਂ, ਅਸੀਂ ਡੋਰਾਂ ਲਵਾਉਂਦੇ ਸੀ। ਉਹ ਕਹਿੰਦੇ ਪਤੰਗਬਾਜ਼ੀ ਖਤਮ ਹੋ ਗਈ, ਚਾਈਨਾ ਡੋਰ ਨੇ ਪਤੰਗਬਾਜ਼ੀ ਖਤਮ ਕਰਤੀ। ਜਿਹੜੇ ਪੁਰਾਣੇ ਸ਼ੌਕੀਨ ਸੀ ਬੜੇ, ਜਿਹੜੇ ਹਿੰਦੁਸਤਾਨ ਪਾਕਿਸਤਾਨ ਤੋਂ ਪਹਿਲਾਂ ਵੀ ਜਿਹੜੇ ਪਤੰਗ ਸੀ, ਉਹ ਕਹਿੰਦੇ ਸ਼ੌਕੀਨ ਹੀ ਖਤਮ ਹੋ ਗਈ। ਉਹਨਾਂ ਦੇ ਬੇਟੇ ਕਹਿੰਦੇ ਜਿਹੜੇ ਸਾਡੇ ਕੋਲ 20 20 25 25 ਸਾਲ ਦੇ ਗਾਹਕ ਲੱਗੇ ਸੀ, ਉਹ ਦੁਬਾਰਾ ਫੇਰ ਆ ਰਹੇ ਆ। ਕਹਿੰਦਾ ਸਾਨੂੰ ਮਜ਼ਾ ਹੀ ਇਹਦੇ ਨਾਲ ਆਉਂਦਾ, ਚਾਈਨਾ ਡੋਰ ਨਾਲ ਮਜ਼ਾ ਨਹੀਂ ਆਉਂਦਾ। ਕੋਈ ਵੱਡਾ ਪਤੰਗ ਦਾ ਮਜ਼ਾ ਆਉਂਦਾ, ਸਰਾਂ ਦਾ ਪਤਾ ਲੱਗਦਾ, ਪੇਚੇ ਲੱਗਦੇ ਆ, ਅਗਲੇ ਢਿੱਲਾ ਦਿੰਦੇ ਹੁੰਦੇ ਸੀ ਹੈਂ, ਹਰ ਦਿਨ ਪ੍ਰਦੂਸ਼ਣ ਹੁੰਦੀ ਸੀ, ਅਗਲਾ ਕਹਿੰਦਾ ਮਜ਼ਾ ਆਉਂਦਾ, ਲੋਹੜੀਆਂ ਹੁੰਦੀਆਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਡੋਰ ਸੂਤਦੇ ਹੋਏ, ਕਿੰਨੇ ਕੁ ਸਾਲ ਹੋ ਚੁੱਕੇ ਨੇ?
ਸਾਡੇ ਪਿਓ ਨੂੰ ਤਾਂ ਕਾਫੀ ਸਾਲ ਹੋ ਗਏ ਆ, ਸਾਡੇ ਪਿਓ ਨੂੰ ਘੱਟੋ ਘੱਟ ਕਾਫੀ ਸਾਲ ਹੋ ਗਏ ਆ, ਜਾਂ 60 ਸਾਲ ਹੈ। ਮੈਨੂੰ 40 42 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਹਾਂ, ਮੈਂ ਉਹ 12 13 ਸਾਲ ਦਾ ਸੀ ਜੀ ਉਦੋਂ, 12 13 ਸਾਲ ਦਾ ਸੀ ਜਦੋਂ ਮੈਂ ਕੰਮ ਕਰਦਾ ਸੀ।
ਕਿਤੇ ਨਾ ਕਿਤੇ ਲੱਗਦਾ ਹੈ ਨਾ ਕਿ ਦੁਬਾਰ ਤੋਂ ਜਿਹੜਾ ਇਹ ਦੌਰ ਫਿਰ ਤੋਂ ਆ ਗਿਆ, ਜਿਹੜਾ ਚਾਈਨਾ ਦੀ ਡੋਰ, ਜਿਹੜੀ ਪਲਾਸਟਿਕ ਡੋਰ ਸੀ, ਉਹਨੇ ਸੂਤੀ ਡੋਰ ਨੂੰ ਤਾਂ ਭੁਲਾ ਹੀ ਦਿੱਤਾ ਸੀ।
ਦੁਬਾਰਾ ਫੇਰ ਚੱਲ ਸੀ ਕਹਿੰਦੇ ਭੁਲਾ ਦਿੱਤਾ ਸੀ। ਕਹਿੰਦੇ ਪੁਰਾਣਾ ਪੁਰਾਣਾ ਟਾਈਮ ਫੇਰ ਆ ਗਿਆ, ਜਿਹੜੀ ਉਹ ਪੁਰਾਣੇ ਵਾਲੀ ਡੋਰ ਆਪਣੀ ਫੇਰ ਆ ਗਈ, ਚਾਈਨਾ ਖਤਮ ਹੋ ਗਈ ਸਾਡੀ, ਫੇਰ ਪੁਰਾਣੀ ਡੋਰ ਆ ਗਈ ਨਾ। ਸਾਨੂੰ ਲੋਕੀ ਗਾਹਕ ਕਹਿੰਦੇ ਆ ਵੀ ਭਾਈ ਅਸੀਂ ਇਹੀ ਡੋਰ ਲਾ ਕੇ ਨੇ। ਅਗਲਾ ਕਹਿੰਦਾ ਨੁਕਸਾਨ ਹੋ ਰਿਹਾ, ਉਂਗਲਾਂ ਵੱਢੀ ਜਾਂਦੀਆਂ, ਨੁਕਸਾਨ ਹੋ ਰਿਹਾ ਲੋਕਾਂ ਦੇ, ਬੁਰਾ ਹਾਲ ਆ। ਅਗਲੇ ਕਹਿੰਦੇ ਜਰਾ ਇਹੀ ਡੋਰ ਲਾਣੀ। ਹੁਣ ਹੌਲੀ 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 ਸਾਲ ਸਾਲ ਦਾ ਫਰਕ ਪੈ ਰਿਹਾ, ਪਿਛਲੇ ਸਾਲ ਹੋਰ ਸੀ, ਐਤਕੀ ਹੋਰ ਫਰਕ ਪੈ ਰਿਹਾ। ਕੁਛ ਮਾੜਾ ਮੋਟਾ ਮੌਸਮ ਨੇ ਫਰਕ ਪਾਤਾ, ਚਲੋ ਉਹ ਗੱਲ, ਫਿਰ ਵੀ ਗਾਹਕ ਲੋਕੀ ਆਉਂਦੇ ਆ, ਲੋਕੀ ਆਪਣੀ ਡੋਰ ਹੀ ਲਵਾ ਕੇ ਖੁਸ਼ ਆ। ਅਗਲੇ ਕਹਿੰਦੇ ਭਾਈ ਆਹ ਡੋਰ ਲਾਓ। ਪਹਿਲਾਂ ਦੇਖੋ MTM ਦਾ ਨੜਾ ਚੱਲਦਾ ਸੀ, ਸੰਗਲ ਦਾ ਚੱਲਦਾ ਸੀ, ਬੀਅਰ ਦਾ ਚੱਲਦਾ ਸੀ, ਬਾਜ ਦਾ ਚੱਲਦਾ ਸੀ, ਸਾਰੇ ਨੜੇ ਚੱਲਦੇ ਸੀ। ਹੁਣ ਸਿਰਫ ਇੱਕ ਡੋਰ ਐਸੀ ਆਈ ਹੋਈ ਆ, ਗੋਲਡ ਦੀ ਆ ਗਈ, 12 ਤਾਰੀ 16 ਤਾਰੀ ਆ ਗਈ, 12 ਤਾਰੀ ਆ ਗਈ, ਡੋਰ ਵਧੀਆ ਆਉਣ ਲੱਗ ਗਈ। ਉਹ ਡੋਰ ਕਾਟ ਕੱਢਦੀ ਹੈ ਜੀ, ਇਹ ਡੋਰ ਵਧੀਆ ਲੱਗੀ, ਉਹ ਡੋਰ ਦਾ ਕੋਈ ਨਹੀਂ, ਨਾਲੇ ਮੈਦਾਨ ਦਾ ਹੀ ਮਜ਼ਾ ਆਉਂਦਾ ਇਹਦੇ ਨਾਲ।
ਸਾਡੇ ਦਰਸ਼ਕਾਂ ਨੂੰ ਦਿਖਾਓਗੇ ਕਿਵੇਂ ਇਹ ਡੋਰ ਸੂਤੀ ਜਾ ਰਹੀ ਹੈ?
ਆਹ ਦੇਖੋ, ਆਹ ਸਾਰੇ ਨੂੰ ਦੇਖੋ, ਦਰਸ਼ਕਾਂ ਨੂੰ ਨੁਆਰਾਂ ਲੱਗਦੀਆਂ, ਆਹ ਦੇਖੋ, ਆਹ ਨੁਆਰਾਂ ਲੱਗਦੀਆਂ ਪਈਆਂ, ਲੇਵੀ ਲੱਗ ਗਿਆ, ਲੇਵੀ ਲੱਗੀ, ਇਹਨੂੰ ਨੁਆਰਾਂ ਬੰਨ੍ਹਦੇ ਆ, ਲਪੇਟਦੇ ਪਏ ਆ, ਆਹ ਸਾਡੇ ਬੰਦੇ ਲਪੇਟਦੇ ਪਏ ਆ, ਆਹ ਸਾਡੇ ਲਪੇਟਦੇ।
ਕੀ ਨਾਮ ਹੈ ਜੀ ਤੁਹਾਡਾ?
ਰਵੀ ਕੁਮਾਰ।
ਡੋਰ ਸੂਤ ਰਹੇ ਹੋ ਤੇ ਕਿੰਨੀ ਤਾਰਾਂ ਦੀ ਡੋਰ ਸੂਤ ਰਹੇ ਹੋ ਤੁਸੀਂ ਦੱਸੋ?
12 ਪਲਾਈ, 12 ਤਾਰਾਂ ਦੀ।
12 ਤਾਰੀ। ਤੇ ਹੋਰ ਕਿੰਨੀਆਂ ਤਾਰਾਂ ਹੁੰਦੀਆਂ ਨੇ ਇਸ ਤੋਂ ਇਲਾਵਾ?
16।
16 ਤਾਰੀ ਦਾ ਕੀ ਕੰਮ ਹੁੰਦਾ ਤੇ 12 ਤਾਰੀ ਦਾ ਕੀ ਕੰਮ ਹੁੰਦਾ?
ਭਾਰੇ ਪਤੰਗ ਵਾਸਤੇ।
ਭਾਰੇ ਪਤੰਗ ਵਾਸਤੇ ਕਿਹੜੀ ਡੋਰ ਹੁੰਦੀ ਹੈ?
16।
16 ਤਾਰੀ। ਤੇ ਇਸ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਸਾਡੇ ਦਰਸ਼ਕਾਂ ਨੂੰ ਦਿਖਾਓਗੇ?
ਇਹਦੀ ਸ਼ੁਰੂ
ਡੋਰ ਸੂਤਣ ਦੀ ਸ਼ੁਰੂਆਤ ਪਹਿਲਾਂ ਧਾਗਾ ਲਗਾਇਆ ਜਾਂਦਾ ਸਭ ਤੋਂ ਪਹਿਲਾਂ,
ਹਾਂ, ਪਹਿਲਾਂ ਧਾਗਾ ਲਗਾਇਆ ਜਾਂਦਾ, ਤਾਨਿਆ ਜਾਂਦਾ, ਉਸ ਤੋਂ ਬਾਅਦ ਲੇਵੀ ਲਾਈ ਜਾਂਦੀ ਹੈ, ਲੇਵੀ ਤੋਂ ਬਾਅਦ ਉਹਨੂੰ ਸੁਕਾਇਆ ਜਾਂਦਾ ਹੈ, ਫਿਰ ਮਾਂਝਾ ਲਾਇਆ ਜਾਂਦਾ ਆ, ਫਿਰ ਲਪਟਾਈ ਹੁੰਦੀ ਹੈ।
ਮੁਲਾਇਮੀ ਲਗਾਈ ਜਾਂਦੀ ਪਹਿਲਾਂ ਆਪਾਂ ਜੇ ਕਹੀਏ, ਉਸ ਤੋਂ ਬਾਅਦ ਕੱਚ ਲਗਾਇਆ ਜਾਂਦਾ।
ਹਾਂਜੀ ਹਾਂਜੀ।
ਤੇ ਅਕਸਰ ਆਪਾਂ ਪਹਿਲਾਂ ਦੇਖਦੇ ਹੁੰਦੇ ਸੀ ਕਿ ਡੋਰ ਜਿਹੜੀ ਹੈਗੀ ਆ ਮਸ਼ੀਨਾਂ ਦੇ ਨਾਲ ਜਿਹੜੀ ਹੈ ਡੋਰ ਲਪੇਟੀ ਜਾਂਦੀ ਸੀ, ਪਰ ਤੁਸੀਂ ਹੱਥ ਨਾਲ ਲਪੇਟ ਰਹੇ ਹੋ ਤੇ ਸਹੀ ਲਪੇਟੀ ਜਾਂਦੀ ਹੈ, ਕਿਤੇ ਫਸਦੀ ਤਾਂ ਨਹੀਂ?
ਹੱਥ ਨਾਲ ਸ਼ੁਰੂ ਤੋਂ ਲਪੇਟਦੇ, 43 ਆਪਣੇ 42 43 ਸਾਲ ਹੋ ਗਏ ਆ ਲਪੇਟਦਿਆਂ ਨੂੰ, ਕੋਈ ਦਿੱਕਤ ਨਹੀਂ ਹੈਗੀ। ਮਸ਼ੀਨ ਨਾਲੋਂ ਵਧੀਆ ਲਿਬੜਦੀ ਹੈ, ਗਾਹਕ ਵੀ ਖੁਸ਼ ਹੁੰਦਾ ਆ।
ਤੇ ਇਸ ਦੇ ਨੜੇ ਦੀ ਗੱਲ ਕਰੀਏ ਤੇ ਨੜੇ ਕਿੰਨੇ ਨੜੇ ਇੱਕ ਚੜਖੜੀ ਦੇ ਵਿੱਚ ਆ ਜਾਂਦੇ ਨੇ?
ਇੱਕ ਚਰਖੜੀ 'ਚ ਇੱਕ ਨੜਾ ਵੀ ਆ ਜਾਂਦਾ, ਤਿੰਨ ਵੀ ਆ ਜਾਂਦੇ ਆ, ਚਾਰ ਵੀ ਆ ਜਾਂਦੇ, ਛੇ ਵੀ ਆ ਜਾਂਦੇ ਆ, ਅੱਠ ਵੀ ਆ, 12 ਵੀ ਆ, ਦੋ ਵੀ ਆ, ਹਰ ਤਰ੍ਹਾਂ ਦੀ।
ਇੱਕ ਨੜੇ ਦਾ ਪਤਾ ਕਿਵੇਂ ਲੱਗਦਾ ਹੈ ਕਿ ਇੱਕ ਨੜਾ ਕਿੰਨੀ ਕਿੰਨੀ ਜਗ੍ਹਾ ਦੇ ਵਿੱਚ ਜਾਂ ਮਤਲਬ ਆਪਾਂ ਕਹੀਏ ਵੀ ਕਿੰਨੀ?
ਇੱਕ ਨੜੇ ਦੇ ਵਿੱਚ 900 ਮੀਟਰ ਦਾ ਨੜਾ ਹੁੰਦਾ ਆ, 20 ਲੜ ਹੁੰਦੇ ਆ, ਠੀਕ ਹੈ ਨੀ? 20 ਲੜ ਹੁੰਦੇ ਆ ਇੱਕ 'ਚ, ਇੱਕ ਨੜੇ। ਦੋ ਨੜਿਆਂ ਦੇ ਵਿੱਚ 40 40 ਲੜ ਹੁੰਦੇ ਆ, ਠੀਕ ਹੈ ਨਾ? ਅਤੇ ਇਹਨਾਂ ਨੂੰ ਸਾਨੂੰ 80 ਤੋਂ ਕੰਮ ਕਰ ਰਿਹਾ ਮੈਂ ਡੋਰ ਦਾ, ਠੀਕ ਹੈ ਕਿ ਨਹੀਂ? 1980 ਤੋਂ ਕੰਮ ਕਰ ਰਹੇ ਹਾਂ। ਵੀ ਆਹ ਜਿਹੜੀ ਪਲਾਸਟਿਕ ਦੀ ਡੋਰ ਹੈ, ਇਹ ਲੋਕ ਕਈ ਬੰਦੇ ਐਸੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਵੀ ਅਗਾਂਹ ਬੱਚਿਆਂ ਵਾਲੇ ਹਾਂ। ਉਹ ਜਿਹੜੇ ਵੇਚਦੇ ਪਏ ਆ, ਉਹ ਆਪਣਾ ਢਿੱਡ ਪਾਲਣ ਵਾਸਤੇ ਵੇਚਦੇ ਆ ਅਤੇ ਇਹ ਨਹੀਂ ਦੇਖਦੇ ਵੀ ਅਗਾਂਹ ਉਹਨਾਂ ਦੇ ਬੱਚਿਆਂ ਦਾ ਨੁਕਸਾਨ ਹੁੰਦਾ ਆ, ਸਾਡੇ ਵੀ ਬੱਚੇ ਕੱਲ੍ਹ ਨੂੰ ਸਾਡੇ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ ਆ। ਉਹ ਇਹ ਚੀਜ਼ ਨੂੰ ਦੇਖ ਕੇ ਨਹੀਂ ਚੱਲਦੇ ਹੈਗੇ। ਉਹਨੂੰ ਸਿਰਫ ਇਹ ਆ ਵੀ ਅਸੀਂ ਨੋਟ ਕਮਾ ਲਈਏ, ਠੱਗੀਆਂ ਮਾਰ ਲਈਏ, ਉਹ ਇਸ ਕੰਮਾਂ 'ਤੇ ਜ਼ੋਰ ਰੱਖਦੇ ਆ। ਅਤੇ ਅਸੀਂ ਜਿਹੜੇ ਹੈਗੇ ਆ, ਅਸੀਂ ਮਿਹਨਤ ਕਰਦੇ ਹਾਂ, ਵਧੀਆ ਚੀਜ਼ ਲਾ ਕੇ ਦਿੰਦੇ ਗਾਹਕ ਨੂੰ, ਗਾਹਕ ਖੁਸ਼ ਹੈ। ਹੁਣ ਜਿਹੜਾ ਅੱਜ ਤੋਂ 15-16 ਸਾਲ ਪਹਿਲਾਂ ਕੰਮ ਸੀ, ਉਹ ਦੁਬਾਰਾ ਫੇਰ ਜਾਣੀ ਸ਼ੁਰੂ ਹੋ ਗਿਆ। ਸਾਨੂੰ ਬੜੀ ਖੁਸ਼ੀ ਹੈਗੀ ਹੈ ਪਰਮਾਤਮਾ ਵੱਲੋਂ ਵੀ ਸਾਡੀ ਰੋਟੀ ਰੋਜੀ ਵਧੀਆ ਚੱਲੂਗੀ, ਵਧੀਆ ਕੰਮ ਚੱਲਦਾ ਆ।
ਜਿਵੇਂ ਪਲਾਸਟਿਕ ਦੀ ਡੋਰ ਬੈਨ ਹੋ ਗਈ ਹੈ ਤੇ ਲੋਕ ਹੁਣ ਇੱਥੇ ਆ ਰਹੇ ਨੇ ਖਰੀਦਦਾਰੀ ਕਰਨ ਦੇ ਲਈ?
ਨਾ ਜੀ ਨਾ, ਪਲਾਸਟਿਕ ਡੋਰ ਵਾਲਾ ਨਹੀਂ, ਸਾਡੇ ਕੋਲ ਤਾਂ ਧਾਗੇ ਦੀ ਡੋਰ ਵਾਲੇ ਹੀ ਆਉਂਦੇ ਆ, ਪੁੱਛਦੇ ਆ।
ਨਹੀਂ, ਧਾਗੇ ਦੀ ਡੋਰ ਨੂੰ ਖਰੀਦਦਾਰੀ ਕਰਨ ਦੇ ਲਈ ਹੁਣ ਦੁਬਾਰਾ ਤੋਂ ਜਿਹੜੇ ਲੋਕ ਨੇ, ਖਰੀਦਦਾਰ ਨੇ, ਵਾਪਸ ਆ ਰਹੇ ਨੇ ਇੱਥੇ?
ਖਰੀਦਦਾਰੀ ਜਿਹੜੇ ਧਾਗੇ ਦੀ ਡੋਰ ਦੇ ਸ਼ੌਕੀਨ ਹੈਗੇ ਆ, ਨਵੇਂ ਜਿਹੜੇ ਪੁਰਾਣੇ ਬੰਦੇ ਸਾਡੇ ਵਰਗੇ, ਉਹ ਨਵੇਂ ਬੱਚਿਆਂ ਨੂੰ ਦੱਸਦੇ ਆ ਵੀ ਧਾਗੇ ਦੀ ਡੋਰ ਖਰੀਦੋ, ਪਲਾਸਟਿਕ ਦੀ ਨਹੀਂ ਲੈਣੀ, ਨੁਕਸਾਨਦਾਇਕ ਡੋਰ ਹੈਗੀ ਹੈ, ਤੁਹਾਡਾ ਨੁਕਸਾਨ ਹੋਊਗਾ, ਸਾਨੂੰ ਦੁੱਖ ਹੋਊਗਾ, ਰੁਪਈਏ ਲੱਗਣ ਦੀ ਜਗ੍ਹਾ ਬਣੂਗੀ, ਠੀਕ ਹੈ ਨਾ ਜੀ? ਵੀ ਆਹ ਜਿਹੜੇ ਲੋਕੀ ਜਿਹੜੇ ਚੋਰੀ ਛੱਪੇ ਡੋਰਾਂ ਵੇਚਦੇ ਆ, ਉਹ ਇਹ ਨਹੀਂ ਚੀਜ਼ ਨੂੰ ਸੋਚਦੇ ਵੀ ਅਗਾਂਹ ਅਸੀਂ ਵੀ ਬਾਲ ਬੱਚਿਆਂ ਵਾਲੇ ਹੈਗੇ ਹਾਂ, ਵੀ ਅਸੀਂ ਲੋਕਾਂ ਦੇ ਬੱਚਿਆਂ ਦਾ ਨੁਕਸਾਨ ਕਰਦੇ ਹਾਂ, ਕੱਲ੍ਹ ਨੂੰ ਸਾਡੇ ਬੱਚਿਆਂ ਦਾ ਨੁਕਸਾਨ ਵੀ ਹੋ ਸਕਦਾ ਹੈ।
ਤਾਂ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਾਈ ਸੋਨੂੰ ਜੀ।
ਸੋਨੂ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਤੁਹਾਨੂੰ ਡੋਰ ਸੂਤਦੇ ਹੋਏ?
ਮੈਨੂੰ ਭਾਜੀ ਘੱਟੋ ਘੱਟ ਨਹੀਂ 18 19 ਸਾਲ ਹੋ ਗਏ ਜੀ।
ਕੀ ਲੱਗਦਾ ਹੈ, ਜਿਹੜੀ ਡੋਰ ਪਹਿਲਾਂ ਪਲਾਸਟਿਕ ਦੀ ਡੋਰ ਆਈ ਸੀ, ਉਸਨੇ ਇਸ ਡੋਰ ਨੂੰ ਤਾਂ ਭੁਲਾ ਕੇ ਰੱਖ ਦਿੱਤਾ ਸੀ ਤੇ ਹੁਣ ਵਾਪਸ ਤੋਂ ਜਿਹੜੀ ਹੈ ਡੋਰ ਦੀ ਪਾਬੰਦੀ ਲੱਗ ਗਈ ਹੈ, ਪਲਾਸਟਿਕ ਡੋਰ ਦੀ ਪਾਬੰਦੀ ਲੱਗੀ ਤੇ ਸੂਤੀ ਡੋਰ ਜਿਹੜੀ ਹੈ ਦੁਬਾਰਾ ਤੋਂ ਖਰੀਦਦਾਰੀ ਕੀਤੀ ਜਾ ਰਹੀ ਹੈ ਲੋਕਾਂ ਦੇ ਵੱਲੋਂ।
ਹਾਂਜੀ ਹਾਂਜੀ।
ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਇਸ ਡੋਰ ਨੂੰ ਲੈ ਕੇ?
ਬਹੁਤ ਜ਼ਿਆਦਾ ਐਵੇਂ ਲੱਗ ਰਿਹਾ ਜੀ, ਬਹੁਤ ਜ਼ਿਆਦਾ ਉਤਸ਼ਾਹ ਲੱਗ ਰਿਹਾ। ਹੁਣ ਜਿਹੜੇ ਪੁਰਾਣੇ ਖੁੰਡ ਸੀ, ਜਿਹੜੇ ਕੰਮ ਪਤੰਗਬਾਜ਼ੀ ਛੱਡ ਚੁੱਕੇ ਸੀਗੇ ਚਾਈਨਾ ਕਰਕੇ, ਉਹ ਵੀ ਸ਼ੁਰੂ ਹੋ ਗਏ ਆ ਹੁਣ। ਉਹ ਕਹਿੰਦੇ ਸਾਨੂੰ ਮਜ਼ਾ ਨਹੀਂ ਸੀ ਆਉਂਦਾ ਚਾਈਨਾ ਕਰਕੇ, ਅਸੀਂ ਛੱਡ ਚੁੱਕੇ ਸੀ ਪਤੰਗਬਾਜ਼ੀ। ਹੁਣ ਉਹ ਵਿਚਾਰੇ ਆ ਕੇ ਹੁਣ ਲੁਆਰੇ ਪਏ ਆ ਡੋਰ ਕਿ ਹੁਣ ਅਸੀਂ ਪਤੰਗ ਵਧਾਵਾਂਗੇ ਕਿ ਸਾਨੂੰ ਮਜ਼ਾ ਆਊਗਾ ਕਿ ਇਹ ਧਾਗਿਆਂ ਦੀ ਡੋਰਾਂ ਚੱਲਣ ਲੱਗ ਪਈ ਆ।
ਨਹੀਂ ਤਾਂ ਅਸੀਂ ਤਾਂ ਕਈ ਬੰਦੇ ਕਹਿ ਰਹੇ ਸੀ ਕਿ ਅਸੀਂ ਪਤੰਗਬਾਜ਼ੀ ਛੱਡ ਚੁੱਕੇ ਹਾਂ ਜੀ। ਜਿਹੜੇ ਪੁਰਾਣੇ ਪੁਰਾਣੇ ਬੰਦੇ ਸੀ, ਉਹ ਪਤੰਗਬਾਜ਼ੀ ਛੱਡ ਚੁੱਕੇ ਸੀਗੇ। ਹੁਣ ਵਧਾਉਣੇ ਸ਼ੁਰੂ ਕੀਤੇ ਆ, ਹੁਣ ਆਉਂਦੇ ਆ ਸਾਡੇ ਕੋਲ, ਡੋਰ ਲਵਾ ਕੇ ਲੈ ਕੇ ਗਏ ਆ ਕਾਫੀ ਬੰਦੇ।
ਤੇ ਜੇ ਗੱਲ ਕਰੀਏ ਧੁੱਪ ਦੇ ਵਿੱਚ ਕਿੰਨੀ ਦੇਰ ਦੇ ਵਿੱਚ ਡੋਰ ਸੁੱਕ ਜਾਂਦੀ ਸੀ ਤੇ ਹੁਣ ਠੰਡ ਦੇ ਵਿੱਚ ਕਿੰਨੀ ਦੇਰ ਦੇ ਵਿੱਚ ਡੋਰ ਸੁੱਕ ਰਹੀ ਹੈ?
ਧੁੱਪ 'ਚ ਤਾਂ ਸਰ 15 ਮਿੰਟ 'ਚ ਦਾ ਡੋਰ ਸੁੱਕ ਜਾਂਦੀ ਸੀਗੀ, ਹੁਣ ਉਹ ਜਾਣੀ ਕਿ ਅੱਧਾ ਪੌਣਾ ਘੰਟਾ ਲੱਗ ਜਾਂਦਾ ਵਾ ਡੋਰ ਸੁਕਾਉਣ ਨੂੰ। ਉਸ ਕਰਕੇ ਕੰਮ ਲੇਟ ਹੋ ਜਾਂਦਾ ਵਾ ਥੋੜ੍ਹਾ ਜਿਹਾ, ਸਾਨੂੰ ਗਾਹਕ ਪਰੇਸ਼ਾਨ ਹੁੰਦਾ ਵਾ, ਫਿਰ ਗਾਹਕ ਨੂੰ ਕੱਲ੍ਹ ਦਾ ਕਹਿਣਾ ਪੈਂਦਾ ਵਾ। ਕਈ ਗਾਹਕ ਮੁੜ ਵੀ ਜਾਂਦੇ ਆ, ਕਈ ਕੱਲ੍ਹ ਨੂੰ ਆ ਵੀ ਜਾਂਦੇ ਆ, ਇਸ ਕਰਕੇ।
ਤੇ ਜਿਹੜੀ ਇਹ ਖਰੀਦਦਾਰੀ ਕੀਤੀ ਜਾਂਦੀ ਗਾਹਕਾਂ ਦੇ ਵੱਲੋਂ, ਕੀ ਗਾਹਕ ਇੱਥੇ ਰੁਕ ਕੇ ਆਪ ਮਾਂਜਾ ਲਗਵਾ ਕੇ ਜਾਂਦੇ ਨੇ ਜਾਂ ਬਾਅਦ ਦੇ ਵਿੱਚ ਵੀ ਆ ਕੇ ਲੈ ਜਾਂਦੇ ਨੇ?
ਕਈ ਗਾਹਕ ਭਾਜੀ ਇੱਥੇ ਖੜ੍ਹ ਕੇ ਲਵਾਉਂਦੇ ਆ, ਜਿੱਦਾਂ ਉਹਨਾਂ ਦੇ ਕੋਲ ਕਾਫੀ ਗਾਹਕ ਖੜ੍ਹੇ ਆ, ਉਹਨਾਂ ਦੀ ਡੋਰ ਲਵੇਟ ਹੋ ਰਹੀ ਆ, ਖੜ੍ਹੇ ਆ। ਕਈ ਲੱਗੀ ਹੋਈ ਲੈ ਜਾਂਦੇ ਆ ਕਿ ਅਸੀਂ ਲਾ ਕੇ ਵੀ ਰੱਖ ਲਈਦੀ ਆ ਵੀ ਆਪਣੀ, ਜਿੱਦਾਂ ਹੁਣ ਧੁੱਪਾਂ 'ਚ, ਜਿੱਦਾਂ ਧੁੱਪਾਂ ਪਈਆਂ ਸੀਗੀਆਂ, ਹੁਣ ਨਹੀਂ ਗਾਹਕ ਸੀਗਾ, ਅਸੀਂ ਆਪਣੀ ਲਾ ਕੇ ਰੱਖੀ ਹੋਈ ਸੀਗੀ। ਉਹ ਚਰਖੜੀਆਂ ਲਪੇਟ ਕੇ ਵੀ ਰੱਖੀਆਂ ਸੀ, ਲੱਛੇ ਵੀ ਰੱਖੇ ਹੋਏ ਸੀ। ਕਈ ਚਰਖੜੀਆਂ ਲੈ ਜਾਂਦੇ ਆ, ਕਈ ਕਹਿੰਦੇ ਆ ਲੱਛੇ ਲਾ ਦਿਓ ਜੀ, ਅਸੀਂ ਆਪ ਲਟਵਾ ਕੋਲ ਖੜ੍ਹ ਕੇ ਲਪਟਾ ਕੇ ਲੈ ਕੇ ਜਾਵਾਂਗੇ, ਵੀ ਅਸੀਂ ਲਪੇਟ ਕੇ ਵੀ ਦੇ ਦਈਦੀ ਹੈ।
ਤੇ ਜੇ ਗੱਲ ਕਰੀਏ ਇਹ ਇਸ ਨੂੰ ਕੀ ਕਹਿੰਦੇ ਨੇ ਤੇ ਕਿੱਦਾਂ ਸ਼ੁਰੂਆਤ ਹੁੰਦੀ ਹੈ ਡੋਰ ਸੂਤਣ ਦੀ?
ਇਹਨੂੰ ਸਰ ਜੀ ਕਿੱਲੀ ਕਹਿੰਦੇ ਆ।
ਜੀ।
ਇੱਥੇ ਪਹਿਲਾਂ ਡੋਰ ਤਾਨੀ ਜਾਂਦੀ ਆ, ਇੱਕ ਇੱਕ ਲੜ ਕਰਕੇ ਜਿੱਦਾਂ ਦਮਾ ਇਹਨੂੰ ਪਹਿਲੇ ਇੱਕ ਤਾਨੀ ਜਾਂਦੀ ਆ, ਫਿਰ ਇਹ 'ਤੇ ਲੇਵੀ ਲੱਗਦੀ ਆ, ਫਿਰ ਉਹਨੂੰ ਲੇਵੀ ਨੂੰ ਸੁਕਾਇਆ ਜਾਂਦਾ ਵਾ, ਫਿਰ ਇਹ 'ਤੇ ਕੱਚ ਚੜ੍ਹਦਾ ਵਾ, ਫਿਰ ਕੱਚ ਸੁੱਕਦਾ ਜਦੋਂ, ਫਿਰ ਇੱਕ ਇੱਕ ਲੜ ਲਪੇਟਿਆ ਜਾਂਦਾ ਵਾ।
ਜੀ। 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 ਜੀ।
ਇੱਦਾਂ ਤਿਆਰ ਕੀਤੀ ਜਾਂਦੀ ਡੋਰ।
ਜੇ ਗੱਲ ਕਰੀਏ ਪਿਛਲੇ ਟਾਈਮ ਦੀ, ਗੁੱਛੀਆਂ ਵੀ ਚੱਲਦੀਆਂ ਸੀ, ਪਿੰਨੇ ਚੱਲਦੇ ਸੀ, ਪਿੰਨੇ ਕਿਵੇਂ ਲਪੇਟੇ ਜਾਂਦੇ ਸੀ?
ਪਿੰਨੇ ਜੀ ਤੂੜੀ ਨਾਲ ਲਪੇਟੇ ਜਾਂਦੇ ਸੀ, ਉਹ ਅੰਬਰਸਰੀ ਪਿੰਨਾ ਹੁੰਦਾ ਸੀ।
ਜੀ।
ਉਹ ਪੀੜ੍ਹੀਆਂ ਪੈਂਦੀ ਹੁੰਦੀ ਸੀ ਅੰਬਰਸਰੀ ਪਿੰਨੇ ਦੀਆਂ। ਤੇ ਉਹ ਜਾਣੀ ਕਿ ਅੰਮ੍ਰਿਤਸਰ ਹੀ ਜ਼ਿਆਦਾ ਜ਼ਿਆਦਾ ਤੌਰ 'ਤੇ ਅੰਮ੍ਰਿਤਸਰ ਹੀ ਚੱਲਦਾ ਸੀ ਪਿੰਨਾ ਉਹ। ਇੱਥੇ ਅਸੀਂ ਚੱਲਦੇ ਸੀ ਇੱਕ ਲੜ ਦਾ, ਦੋ ਲੜ ਦਾ, ਤਿੰਨ ਲੜ ਦਾ ਪਿੰਨਾ ਚੱਲਦਾ ਸੀ। ਅੰਮ੍ਰਿਤਸਰੀ ਨੂੰ ਦੂਸਰੇ ਹੁੰਦੇ ਸੀ। ਗੁੱਛੀ ਵੀ ਕਰੀ ਸੀ, ਗੁੱਛੀ ਦੋ ਲੜ ਦੀ ਹੁੰਦੀ ਸੀ, ਅੱਧੇ ਤਾਣੇ ਦੀ ਹੁੰਦੀ ਸੀ, ਤਾਣੇ ਦੀ ਹੁੰਦੀ ਸੀ। ਤੇ ਜਦੋਂ ਚਰਖੜੀ ਜਿੱਦਾਂ ਆਪਾਂ ਦੇਈ ਦੀ, ਬੱਚਿਆਂ ਨੂੰ ਇੱਕ ਇੱਕ ਦਾਣਾ ਦਿੰਦੇ ਸੀ, ਚਰਖੜੀ ਲਪੇਟੀ ਦੀ ਸੀ, ਉਹਦੇ ਵਿੱਚ ਨਿਸ਼ਾਨੀ ਲਾਉਂਦੇ ਹੁੰਦੇ ਸੀ। ਉਹ ਫਿਰ ਜਦੋਂ ਦਾਣੇ ਉਤਾਰਦੇ ਹੁੰਦੇ ਸੀ ਬੱਚੇ, ਆਹ ਤੇਰਾ ਇੱਕ ਦਾਣਾ ਹੋ ਗਿਆ, ਤੇਰੇ ਦੋ ਦਾਣੇ ਹੋ ਗਏ। ਉਸ ਟਾਈਮ ਦੇ ਵਿੱਚ ਇੱਦਾਂ ਵਿਕਦੀ ਹੁੰਦੀ ਸੀ ਡੋਰ। ਹੁਣ ਜਦੋਂ ਇਹ ਚਾਈਨਾ ਡੋਰ ਚੱਲੀ ਹੈ, 2007 ਤੋਂ ਚੱਲੀ ਜੀ ਇਹ, ਸਹੀ ਮਾਇਨੇ 'ਤੇ ਇਹ 2007 ਤੋਂ ਚੱਲੀ ਆ। ਉਦੋਂ ਇਹ ਗੱਟੂ ਆਉਂਦਾ ਚਾਈਨਾ ਦਾ 1600 ਦਾ, 1700 ਦਾ, 1800 ਦਾ ਗੱਟੂ ਆਉਂਦਾ ਹੁੰਦਾ ਸੀ। ਤੇ ਅਸੀਂ ਇੱਧਰ ਲਾਉਂਦੇ ਹੁੰਦੇ ਸੀ ਅੱਡਾ। ਤੇ ਉਸ ਤੋਂ ਬਾਅਦ ਹੌਲੀ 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 ਕਰਦੇ ਕਰਦੇ ਨਾ 2009 ਤੱਕ ਨਾ ਇਹ ਜ਼ਿਆਦਾ ਇਹਦਾ ਕਰੇਜ਼ ਹੋ ਗਿਆ ਚਾਈਨਾ ਡੋਰ ਦਾ। ਤੇ ਹੁਣ ਅੱਜ ਕੱਲ੍ਹ ਜਿਹੜਾ ਵੀ ਬੰਦਾ ਦੇਖੇ ਨਾ ਡੋਰ ਨੂੰ ਫੜਦਾ, ਡੋਰ ਨੂੰ ਪਹਿਲਾਂ ਤੋੜਦਾ। ਹੁਣ ਪਤਾ ਕੀ, ਪਹਿਲੇ ਤਾਂ ਤੋੜਦੇ ਨਹੀਂ ਹੁੰਦੇ ਸੀ ਡੋਰ, ਜਦੋਂ ਧਾਗੇ ਡੋਰ ਚੱਲਦੀ ਸੀ ਨਾ, ਇੱਦਾਂ ਤੋੜ ਕੇ ਨਹੀਂ ਦੇਖਦੇ ਹੁੰਦੇ ਸੀ। ਹੁਣ ਜਦੋਂ ਇਹ ਚਾਈਨਾ ਡੋਰ ਚੱਲੀ ਆ, ਉਦੋਂ ਐਂ ਤੋੜ ਕੇ ਦੇਖਦੇ ਡੋਰ ਉਹ ਵੀ ਮਜ਼ਬੂਤ ਆ ਕਿ ਨਹੀਂ ਮਜ਼ਬੂਤ। ਆਖਰ ਦੇਖੋ ਜੇ ਨਹੀਂ ਟੁੱਟੂਗੀ ਡੋਰ ਤੇ ਨੁਕਸਾਨ ਤਾਂ ਉਹਨੇ ਕਰਨਾ ਹੀ ਕਰਨਾ। ਹੁਣ ਇਹ ਧਾਗੇ ਵਾਲੀ ਡੋਰ ਆਪਾਂ ਫੜਦੇ ਹਾਂ, ਤੋੜ ਦਿੰਦੇ ਆ, ਉਹ ਕੱਚੀ ਆ ਡੋਰ ਅਗਲੇ ਕਹਿੰਦੇ। ਉਹ ਅੱਜ ਕੱਲ੍ਹ ਦੀ ਜਿਹੜੀ ਪੰਜੀਰੀ ਆ, ਉਹ ਚਾਈਨਾ ਡੋਰ ਦੇ ਮਗਰ ਭੱਜੀ ਹੋਈ ਆ।
ਜਿਹੜੇ ਯਾਨੀ ਕਿ ਸਾਡੇ ਟਾਈਮ ਦੇ ਜਾਂ ਤੁਹਾਡੇ ਟਾਈਮ ਦੇ ਭਾਜੀ ਜਾਂ ਤੁਹਾਡੇ ਟਾਈਮ ਦੇ, ਉਹ ਇਹਨੂੰ ਲੈਕ ਕਰਦੇ ਆ। ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ। ਇਹ ਤਾਂ ਜਿੱਦਾਂ ਹੁਣ ਜਾਨਵਰ ਫਸਿਆ, ਕਬੂਤਰ ਫਸਿਆ, ਉਹ ਚੁੰਘ ਮਾਰ ਕੇ ਵੀ ਤੋੜ ਦਿੰਦਾ ਡੋਰ ਨੂੰ। ਇਹ ਜਿਹੜੀ ਚਾਈਨਾ ਡੋਰ ਆ, ਉਹ ਟੁੱਟਦੀ ਨਹੀਂ ਹੈਗੀ ਇੰਨੀ ਛੇਤੀ।
ਕੀ ਲੱਗਦਾ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਹੁਣ ਜਦੋਂ ਇਸ ਡੋਰ ਨੂੰ ਉਡਾਉਣਗੇ ਤਾਂ ਚਾਈਨਾ ਡੋਰ ਨੂੰ ਭੁੱਲ ਜਾਣਗੇ?
ਹਾਂਜੀ।
ਚਾਈਨਾ ਡੋਰ ਦੇ ਨਾਲ ਕਾਫੀ ਨੁਕਸਾਨ ਵੀ ਦੇਖਣ ਨੂੰ ਮਿਲਿਆ ਪਕਸ਼ੀਆਂ ਦੇ ਵਿੱਚ, ਬੇਜ਼ੁਬਾਨ ਜਾਨਵਰਾਂ ਦੇ ਵਿੱਚ। ਗੱਲ ਕਰੀਏ, ਅਸੀਂ ਲੋਕ ਵੀ ਹੈਗੇ ਆ, ਲੋਕਾਂ ਦੇ ਵੀ ਕਾਫੀ ਮਤਲਬ ਸੱਟਾਂ ਲੱਗੀਆਂ ਨੇ ਚਾਈਨਾ ਡੋਰ ਕਾਰਨ, ਕਈਆਂ ਦੀ ਤਾਂ ਮੌਤ ਵੀ ਦੇਖਣ ਨੂੰ ਮਿਲੀ ਹੈ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ। ਭਾਜੀ, ਪਤਾ ਕੀ ਗੱਲ ਆ, ਦੇਖੋ ਹੁਣ ਆਪਾਂ ਚਾਈਨਾ ਡੋਰ ਤਾਂ ਲੈ ਹੀ ਲੈਂਦੇ ਆ। ਹੁਣ ਆਪਾਂ ਨੂੰ ਬੱਚੇ ਦੀ ਕਈ ਮਾਂ ਪਿਓ ਹੁੰਦੇ ਵੀ ਬੱਚੇ ਦੀ ਜਿੱਦ ਪੂਰੀ ਕਰਦੇ ਆ ਵੀ ਹਾਂ ਵੀ ਚਾਈਨਾ ਡੋਰ ਲੈਣੀ, ਚਾਈਨਾ ਡੋਰ ਲੈਣੀ, ਚਾਈਨਾ ਡੋਰ ਲੈਣੀ ਆ, ਮਗਰ ਇਹ ਨਹੀਂ ਪਤਾ ਵੀ ਉਹਦਾ ਨੁਕਸਾਨ ਕਿੰਨਾ ਵਾ। ਹੁਣ ਤੁਸੀਂ ਇਹ ਲਾ ਲਓ ਤੁਸੀਂ ਹਿਸਾਬ, ਹੁਣ ਲੋਹੜੀ ਜਿੱਦਣ ਲੋਹੜੀ ਹੋਣੀ ਆ ਸ਼ਨੀਵਾਰ ਵਾਲੇ ਦਿਨ, CMC 'ਚ ਦਇਆਨੰਦ ਦੇ ਵਿੱਚ ਬਹੁਤ ਕੇਸ ਆਉਂਦੇ ਆ। ਕੇਸ ਕਿੱਦਾਂ, ਕਿਸੇ ਨੱਕ ਕੱਟਿਆ ਹੈ, ਕਿਸੇ ਦਾ ਕੰਨ ਕੱਟਿਆ ਹੈ ਚਾਈਨਾ ਡੋਰ ਕਰਕੇ, ਕਿਸੇ ਇੱਥੋਂ ਕੱਟਿਆ ਹੈ, ਕਿਸੇ ਦੀ ਉਂਗਲੀ ਕੱਟੀ ਹੋਈ ਆ, ਯਾਨੀ ਕਿ ਬੜੇ ਕੇਸ ਆਉਂਦੇ ਆ। ਹੁਣ ਜਿਹੜੀ ਇਹ ਸਰਕਾਰ ਆਈ ਆ, ਕੇਜਰੀਵਾਲ ਦੀ ਸਰਕਾਰ, ਇਹਨਾਂ ਨੇ ਥੋੜ੍ਹੀ ਨੱਥ ਪਾਈ ਆ ਚਾਈਨਾ ਡੋਰ ਨੂੰ, ਜਿਹੜੀ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਆ। ਪਹਿਲੀ ਸਰਕਾਰਾਂ ਨੇ ਪਾਈ ਨਹੀਂ ਸੀ ਨੱਥ। ਹੁਣ ਇਹਦੇ ਕਰਕੇ ਯਾਨੀ ਕਿ ਸਾਡਾ ਵੀ ਰੋਜ਼ਗਾਰ ਚੱਲਿਆ। ਪਹਿਲੋਂ ਸਾਡੇ ਕੋਲ ਗਾਹਕ ਨਹੀਂ ਆਉਂਦਾ ਸੀ, ਲੋਕੀ ਚਾਈਨਾ ਮਗਰ ਭੱਜਦੇ ਸੀ। ਸਾਡਾ ਪਿਛਲੇ ਸਾਲ ਤੋਂ ਕਰੇਜ਼ ਸਾਨੂੰ ਯਾਨੀ ਕਿ ਸਾਡਾ ਚੜ੍ਹਿਆ, ਨਹੀਂ ਤਾਂ ਪਹਿਲਾਂ ਸਾਨੂੰ ਕੋਈ ਪੁੱਛਦਾ ਨਹੀਂ ਹੁੰਦਾ ਸੀ। ਜਦੋਂ ਇਹਦੀ ਚਾਈਨਾ ਡੋਰ ਇਹਨਾਂ ਨੇ ਚਾਲੂ ਕੀਤੀ ਸੀ ਨਾ, ਉਦੋਂ ਦੀ ਸਾਨੂੰ ਕੋਈ ਪੁੱਛਦਾ ਨਹੀਂ ਸੀ। ਅਸੀਂ ਇੱਦਾਂ ਦੇ ਮੌਸਮ 'ਚ ਆ ਕੇ ਘਰੇ ਬੈਠੇ ਸੀ। ਹੁਣ ਅਸੀਂ ਇਸ ਟਾਈਮ ਕੰਮ ਕਰ ਰਹੇ, ਹੁਣ ਸਾਨੂੰ ਰੋਜ਼ਗਾਰ ਮਿਲਿਆ ਹੋਇਆ, ਸਿਰਫ ਕਾਹਦੇ ਕਰਕੇ? ਇਹ ਚਾਈਨਾ ਬੰਦ ਕਰਨ ਕਰਕੇ।
ਬਹੁਤ ਬਹੁਤ ਧੰਨਵਾਦ ਜੀ। ਤੇ ਲੋਕ ਵੀ ਮੌਜੂਦ ਨੇ ਜਿਹੜੇ ਇੱਥੇ ਖਰੀਦਦਾਰੀ ਕਰਨ ਆਏ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਧੀਰਜ ਕੁਮਾਰ ਜੀ।
ਡੋਰ ਖਰੀਦਣ ਆਏ ਹੋ ਇੱਥੇ?
ਆਏ ਆ ਭਾਜੀ, ਪਰ ਲੈ ਕੇ ਜਾਵਾਂਗੇ ਜਿੱਥੇ ਆਪਾਂ।
ਜੀ, ਕੀ ਲੱਗ ਰਿਹਾ ਹੈ ਕਿ ਜਿਹੜੀ ਚਾਈਨਾ ਦੀ ਡੋਰ, ਪਲਾਸਟਿਕ ਡੋਰ ਸੀ, ਉਹ ਬੈਨ ਹੋ ਗਈ ਹੈ?
ਚਾਈਨਾ ਤਾਂ ਭਾਜੀ ਬਹੁਤ ਹੀ ਵਧੀਆ, ਬੰਦ ਹੋਣੀ ਚਾਹੀਦੀ ਆ। ਇਹ ਸਭ ਤੋਂ ਬੈਸਟ ਡੋਰ ਇਹੀ ਆ ਆਪਣੇ, ਇਹੀ ਯੂਜ਼ ਹੋਵੇ ਤਾਂ ਵਧੀਆ, ਆਉਣ ਵਾਲੇ ਬੱਚਿਆਂ ਲਈ ਵਧੀਆ। ਚਾਈਨਾ ਨੇ ਤਾਂ ਬੇੜਾ ਗਰਕ ਹੀ ਕਰਤਾ ਭਾਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ ਹੈ ਕਿ ਇਹ ਡੋਰ ਕਿੱਦਾਂ ਬਣਦੀ ਹੈ ਅਤੇ ਕੀ ਡੋਰ ਕੀ ਹੈ, ਬਸ ਉਹਨਾਂ ਨੂੰ ਸਿਰਫ ਪਲਾਸਟਿਕ ਦੀ ਡੋਰ ਬਾਰੇ ਪਤਾ ਹੈ।
ਪਤਾ ਵੀ ਨਹੀਂ ਹੈਗਾ। ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਪਲਾਸਟਿਕ ਨਾ, ਹਾਂ, ਡੋਰ ਚਾਹੀਦੀ ਸਾਨੂੰ, ਮੋਨੋਕਾਈਟ ਚਾਹੀਦੀ ਬਸ।
ਜੀ,
ਇਹਨੂੰ ਕੋਈ ਪੁੱਛਦਾ ਨਹੀਂ ਆ।
ਹੁਣ ਲੱਗਦਾ ਹੈ ਕਿ ਜਿਹੜੀ ਇਹ ਡੋਰ ਦੁਬਾਰਾ ਤੋਂ ਚੱਲੇਗੀ ਤੇ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲੇਗਾ, ਚਾਈਨਾ ਦੀ ਡੋਰ ਨੂੰ ਜਿਹੜਾ ਭੁੱਲ ਜਾਣਗੇ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਹਾਂਜੀ ਹਾਂਜੀ।
ਅੱਜ ਕਿੰਨੇ ਨੜੇ ਖਰੀਦ ਕੇ ਲੈ ਕੇ ਜਾਓਗੇ?
ਅਸੀਂ ਭਾਜੀ ਘੱਟੋ ਘੱਟ 6 ਨਾਲੇ ਤਾਂ ਲੈ ਕੇ ਜਾਵਾਂਗੇ ਜੀ।
ਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਹਾਂਜੀ। ਇੱਥੇ ਬਹੁਤ ਵਧੀਆ ਲੱਗ ਰਿਹਾ, ਤੁਹਾਡੇ ਨਾਲ ਗੱਲ ਕਰਕੇ ਵਧੀਆ ਲੱਗ ਰਿਹਾ ਸਰ।
ਇੱਕ ਵਾਰ ਦੁਬਾਰ ਤੋਂ ਜਿਹੜਾ ਉਹੀ ਮਾਹੌਲ ਜਿਹੜਾ ਵਾਪਸ ਤੋਂ ਆ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਚਾਈਨਾ ਨੇ ਤਾਂ ਬੇੜਾ ਗਰਕ ਕੀਤਾ ਹੋਇਆ ਸੀ ਭਾਜੀ।
ਪੂਰੇ ਵਰਲਡ ਦਾ ਹਾਲੇ ਤਾਂ ਕੀਤਾ ਵੀ ਹੋਇਆ ਵਾ, ਇਹ ਨਹੀਂ ਕਿ ਨਹੀਂ ਕੀਤਾ। ਆਉਣ ਵਾਲੇ ਟਾਈਮ 'ਚ ਬਹੁਤ ਵਧੀਆ ਚੱਲ ਰਿਹਾ ਇਹਨਾਂ ਦਾ ਕੰਮ। ਇਹ ਵੀ ਸਾਡੇ ਸਿਰ 'ਤੇ ਹੀ ਆ, ਅਸੀਂ ਇਹਨਾਂ ਦੇ ਸਿਰ 'ਤੇ ਹਾਂ। ਜੇ ਇਹ ਸਾਨੂੰ ਚੀਜ਼ ਵਧੀਆ ਦੇਣਗੇ ਤਾਂ ਹੀ ਰੋਟੀ ਖਾਣਗੇ।
ਤਾਂ ਇਹ ਸੀ ਸਾਡੇ ਨਾਲ ਲੋਕ ਜਿਹੜੇ ਡੋਰ ਸੂਤ ਰਹੇ ਨੇ ਤੇ ਕੁਝ ਲੋਕ ਜਿਹੜੇ ਡੋਰ ਖਰੀਦਣ ਵੀ ਆਏ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਪਲਾਸਟਿਕ ਦੀ ਡੋਰ ਹੈ, ਇੱਕ ਬੈਨ ਕਾਫੀ ਚਿਰ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ, ਪਰ ਜਿਹੜੀ ਹੁਣ ਇਹ ਬੈਨ ਹੋਈ ਹੈ ਤਾਂ ਇਸ ਦੇ ਨਾਲ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਉਹਨਾਂ ਨੂੰ ਵੀ ਕਾਫੀ ਇਹ ਡੋਰ ਦੇ ਨਾਲ ਪਤੰਗ ਉਡਾ ਕੇ ਕਾਫੀ ਮਜ਼ਾ ਆਏਗਾ। ਇੱਕ ਵਾਰ ਦੁਬਾਰਾ ਤੋਂ ਜਿਹੜਾ ਹੈ ਪਹਿਲੇ ਵਾਲਾ ਮਾਹੌਲ ਵਾਪਿਸ ਆ ਗਿਆ। ਜਿਹੜੇ ਲੋਕ ਪਲਾਸਟਿਕ ਦੀ ਡੋਰ ਕਰਕੇ ਡਰ ਕਰਕੇ ਪਤੰਗਬਾਜ਼ੀ ਕਰਨਾ ਭੁੱਲ ਗਏ ਸੀ ਜਾਂ ਛੱਡ ਗਏ ਸੀ, ਉਹ ਹੁਣ ਇੱਕ ਵਾਰ ਦੁਬਾਰਾ ਤੋਂ ਫਿਰ ਤੋਂ ਇਸ ਡੋਰ ਦੇ ਨਾਲ ਪਤੰਗਬਾਜ਼ੀ ਦਾ ਮਜ਼ਾ ਲੈਣਗੇ। ਤਾਂ ਇਦਾਂ ਦੀਆਂ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ The Summer News ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦੀ ਰਿਪੋਰਟ, The Summer News.